ਇੱਕ ਵੇਰ ਦੀ ਗੱਲ ਆ ਕਿ ਇੱਕ ਰਾਜਾ ਇੱਕ ਸੰਤ ਕੋਲ ਗਿਆ, ਜੋ ਆਪਣੇ ਰਾਜ ਦੇ ਬਾਹਰ ਇੱਕ ਦਰਖਤ ਹੇਠ ਬੈਠਾ ਸੀ। ਰਾਜੇ ਨੇ ਪੁੱਛਿਆ, "ਹੇ ਪ੍ਰਭੂ, ਕੀ ਕੋਈ ਅਜਿਹੀ ਦਵਾਈ ਹੈ ਜੋ ਅਮਰਤਾ ਪ੍ਰਦਾਨ ਕਰ ਸਕਦੀ ਹੈ? ਕਿਰਪਾ ਕਰਕੇ ਮੈਨੂੰ ਦੱਸੋ।" ਸੰਤ ਨੇ ਕਿਹਾ, "ਹੇ ਰਾਜਾ, ਆਪਣੇ ਸਾਹਮਣੇ ਦੋ ਪਹਾੜਾਂ ਨੂੰ ਪਾਰ ਕਰੋ। ਉੱਥੇ ਤੁਹਾਨੂੰ ਇੱਕ ਝੀਲ ਮਿਲੇਗੀ ਤੇ ਇਸ ਦਾ ਪਾਣੀ ਪੀਣ ਨਾਲ ਤੁਸੀਂ ਅਮਰ ਹੋ ਜਾਵੋਗੇ।" ਰਾਜੇ ਨੇ ਉਂਝ ਹੀ ਕੀਤਾ, ਪਹਾੜ ਪਾਰ ਕੀਤਾ ਤੇ ਝੀਲ ਲੱਭ ਲਈ। ਜਿਵੇਂ ਹੀ ਉਹ ਪਾਣੀ ਪੀਣ ਲਈ ਝੁਕਿਆ, ਉਸ ਨੂੰ ਕਰਾਹਣ ਦੀ ਆਵਾਜ਼ ਸੁਣੀ। ਆਵਾਜ਼ ਦੇ ਬਾਅਦ ਉਸ ਨੇ ਇੱਕ ਬੁੱਢਾ ਅਤੇ ਕਮਜ਼ੋਰ ਆਦਮੀ ਦਰਦ ਵਿੱਚ ਤੜਫਦਾ ਵੇਖਿਆ। ਰਾਜੇ ਨੇ ਪੁੱਛਿਆ, "ਤੁਹਾਡੀ ਹਾਲਤ ਇਸ ਤਰ੍ਹਾਂ ਕਿਉਂ?" ਆਦਮੀ ਨੇ ਕਿਹਾ, "ਮੈਂ ਇਸ ਝੀਲ ਦਾ ਪਾਣੀ ਪੀਤਾ ਤੇ ਅਮਰ ਹੋ ਗਿਆ। ਜਦੋਂ ਮੈਂ ਸੌ ਸਾਲ ਦੀ ਉਮਰ ਦਾ ਹੋਇਆ ਤਾਂ ਮੇਰੇ ਪੁੱਤਰ ਨੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ। ਮੈਂ ਪੰਜਾਹ ਸਾਲਾਂ ਤੋਂ ਇੱਥੇ ਪਿਆ ਹਾਂ, ਬਿਨਾਂ ਦੇਖਭਾਲ ਦੇ। ਮੇਰਾ ਪੁੱਤਰ ਮਰ ਗਿਆ ਤੇ ਮੇਰੇ ਪੋਤੇ-ਪੋਤੀਆਂ ਹੁਣ ਬੁੱਢੇ ਹੋ ਗਏ ਨੇ ਤੇ ਮੈਂ ਖਾਣਾ-ਪੀਣਾ ਵੀ ਛੱਡ ਦਿੱਤਾ, ਫਿਰ ਵੀ ਮੈਂ ਅਜੇ ਜਿੰਦਾ ਹਾਂ।" ਰਾਜੇ ਨੇ ਸੋਚਿਆ, ਬੁਢਾਪੇ ਦੇ ਨਾਲ ਅਮਰਤਾ ਦਾ ਕੀ ਫਾਇਦਾ? ਜੇ ਮੈਂ ਅਮਰਤਾ ਦੇ ਨਾਲ ਜਵਾਨੀ ਪ੍ਰਾਪਤ ਕਰ ਸਕਦਾ ਹਾਂ ਤਾਂ ਕੀ ਹੋਵੇਗਾ? ਰਾਜਾ ਸੰਤ ਕੋਲ ਵਾਪਸ ਗਿਆ ਤੇ ਹੱਲ ਪੁੱਛਿਆ, "ਕਿਰਪਾ ਕਰਕੇ ਮੈਨੂੰ ਦੱਸੋ ਕਿ ਅਮਰਤਾ ਦੇ ਨਾਲ ਜਵਾਨੀ ਕਿਵੇਂ ਪ੍ਰਾਪਤ ਕੀਤੀ ਜਾਵੇ?" ਸੰਤ ਨੇ ਕਿਹਾ, "ਝੀਲ ਪਾਰ ਕਰਨ ਤੋਂ ਬਾਅਦ ਤੁਹਾਨੂੰ ਇੱਕ ਹੋਰ ਪਹਾੜ ਮਿਲੇਗਾ। ਉਸ ਨੂੰ ਪਾਰ ਕਰੋ ਤੇ ਤੁਹਾਨੂੰ ਪੀਲੇ ਫਲਾਂ ਵਾਲਾ ਇੱਕ ਰੁੱਖ ਮਿਲੇਗਾ। ਉਹਨਾਂ ਫਲਾਂ ਵਿੱਚੋਂ ਇੱਕ ਖਾਓ ਤੇ ਤੁਹਾਨੂੰ ਅਮਰਤਾ ਦੇ ਨਾਲ ਜਵਾਨੀ ਵੀ ਮਿਲ ਜਾਏਗੀ।" ਰਾਜੇ ਨੇ ਇੱਕ ਹੋਰ ਪਹਾੜ ਪਾਰ ਕੀਤਾ ਤੇ ਪੀਲੇ ਫਲਾਂ ਵਾਲਾ ਇੱਕ ਰੁੱਖ ਵੇਖਿਆ। ਜਿਵੇਂ ਹੀ ਉਹ ਫਲ ਲੈਣ ਲਈ ਹੱਥ ਵਧਾਇਆ, ਉਸ ਨੇ ਉੱਚੀ-ਉੱਚੀ ਬਹਿਸ ਅਤੇ ਲੜਾਈ ਸੁਣੀ। ਉਸ ਨੇ ਸੋਚਿਆ, ਇਸ ਉਜਾੜ ਜਗ੍ਹਾ ਤੇ ਕੌਣ ਝਗੜਾ ਕਰ ਸਕਦਾ ਏ? ਰਾਜੇ ਨੇ ਚਾਰ ਨੌਜਵਾਨਾਂ ਨੂੰ ਉੱਚੀ-ਉੱਚੀ ਬਹਿਸ ਕਰਦੇ ਵੇਖਿਆ। ਰਾਜੇ ਨੇ ਪੁੱਛਿਆ, "ਤੁਸੀਂ ਝਗੜਾ ਕਿਉਂ ਕਰ ਰਹੇ ਹੋ?" ਉਹਨਾਂ ਵਿੱਚੋਂ ਇੱਕ ਨੇ ਕਿਹਾ, "ਮੈਂ ਦੋ ਸੌ ਪੰਜਾਹ ਸਾਲ ਦਾ ਹਾਂ ਤੇ ਮੇਰੇ ਸੱਜੇ ਪਾਸੇ ਵਾਲਾ ਆਦਮੀ ਤਿੰਨ ਸੌ ਸਾਲ ਦਾ ਹੈ। ਉਹ ਮੈਨੂੰ ਮੇਰੀ ਦੌਲਤ ਦਾ ਮੇਰਾ ਹਿੱਸਾ ਨਹੀਂ ਦੇ ਰਿਹਾ।" ਜਦੋਂ ਰਾਜੇ ਨੇ ਆਪਣੇ ਸੱਜੇ ਪਾਸੇ ਵਾਲੇ ਆਦਮੀ ਨੂੰ ਪੁੱਛਿਆ ਤਾਂ ਉਸ ਨੇ ਕਿਹਾ, ਮੇਰੇ ਪਿਤਾ, ਜੋ ਕਿ ਤਿੰਨ ਸੌ ਪੰਜਾਹ ਸਾਲ ਦੇ ਹਨ, ਅਜੇ ਵੀ ਜਿੰਦਾ ਨੇ ਤੇ ਮੈਨੂੰ ਆਪਣਾ ਹਿੱਸਾ ਨਹੀਂ ਦੇ ਰਹੇ, ਤਾਂ ਮੈਂ ਇਹ ਆਪਣੇ ਪੁੱਤਰ ਨੂੰ ਕਿਵੇਂ ਦੇ ਸਕਦਾ ਹਾਂ? ਉਸ ਆਦਮੀ ਨੇ ਆਪਣੇ ਚਾਰ ਸੌ ਸਾਲ ਦੇ ਪਿਤਾ ਵੱਲ ਇਸ਼ਾਰਾ ਕੀਤਾ। ਜਿਸ ਨੇ ਵੀ ਇਹ ਸ਼ਿਕਾਇਤ ਕੀਤੀ ਸੀ, ਉਸ ਨੇ ਰਾਜੇ ਨੂੰ ਦੱਸਿਆ ਕਿ ਪਿੰਡ ਵਾਲਿਆਂ ਨੇ ਉਸ ਨੂੰ ਇਸ ਬੇਅੰਤ ਜਾਇਦਾਦ ਦੇ ਝਗੜੇ ਕਾਰਨ ਪਿੰਡ ਤੋਂ ਬਾਹਰ ਕੱਢ ਦਿੱਤਾ ਸੀ। ਰਾਜਾ ਹੈਰਾਨ ਹੋ ਕੇ ਸੰਤ ਕੋਲ ਵਾਪਸ ਆਇਆ ਤੇ ਕਿਹਾ, ਧੰਨਵਾਦ, ਤੁਸੀਂ ਮੈਨੂੰ ਮੌਤ ਦੀ ਮਹੱਤਤਾ ਸਮਝਾਈ ਹੈ। ਸੰਤ ਨੇ ਕਿਹਾ, ਮੌਤ ਕਾਰਨ ਹੀ ਇਸ ਦੁਨੀਆ ਵਿੱਚ ਪਿਆਰ ਹੈ। ਮੌਤ ਦੀ ਚਿੰਤਾ ਕਰਨ ਦੀ ਬਜਾਏ ਹਰ ਦਿਨ ਤੇ ਹਰ ਪਲ ਖੁਸ਼ੀ ਨਾਲ ਜੀਓ। ਹਰ ਕੋਈ ਮੌਤ ਤੋਂ ਡਰਦਾ ਹੈ, ਪਰ ਜਨਮ ਅਤੇ ਮੌਤ ਸ੍ਰਿਸ਼ਟੀ ਦੇ ਨਿਯਮ ਹਨ। ਇਹ ਬ੍ਰਹਿਮੰਡ ਦੇ ਸੰਤੁਲਨ ਲਈ ਜ਼ਰੂਰੀ ਹੈ। ਇਸ ਤੋਂ ਬਿਨਾਂ ਮਨੁੱਖ ਇੱਕ ਦੂਜੇ ਤੇ ਹਾਵੀ ਹੋ ਜਾਂਦੇ ਨੇ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਆਪਣੇ ਆਪ ਨੂੰ ਬਦਲਣਾ ਚਾਹੀਦਾ ਹੈ, ਦੁਨੀਆ ਆਪੇ ਬਦਲ ਜਾਵੇਗੀ। ਪਰਮਾਤਮਾ ਨੂੰ ਹਮੇਸ਼ਾ ਯਾਦ ਰੱਖੋ ਤੇ ਪਰਮਾਤਮਾ ਦਾ ਨਾਮ ਜਪਦੇ ਰਹੋ। ਸ਼ੁਕਰੀਆ ਜੀ।